ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੇ ਸਮੇਂ ਦੇ ਉੱਤੇ ਜਿਹੜਾ ਵਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਿੱਖ ਪੰਥ ਦੇ ਉੱਤੇ ਹਮਲੇ ਜਿਹੜੇ ਨੇ ਹੁੰਦੇ ਰਹਿੰਦੇ ਨੇ ਹਮੇਸ਼ਾ ਹੀ ਜਿਹੜਾ ਵਾ ਕੁਝ ਲੋਕਾਂ ਦੇ ਵੱਲੋਂ ਇਹ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਰਹਿੰਦੀਆਂ ਨੇ ਕਿਸੇ ਨਾ ਕਿਸੇ ਤਰੀਕੇ ਨਾਲ ਸਿੱਖਾਂ ਦੇ ਹੀ ਬਿਜੜੇ ਉਹ ਉਲੰਧਨੇ ਜਾਣ ਕਿਸੇ ਨਾ ਕਿਸੇ ਤਰੀਕੇ ਨਾਲ ਸਿੱਖਾਂ ਦੇ ਮਨਾਂ ਦੇ ਉੱਤੇ ਕੋਈ ਨਾ ਕੋਈ ਸੱਟ ਮਾਰੀ ਜਾਂਦੀ ਹੈ ਭਾਵੇਂ ਕਿ ਉਹ ਸਾਡੇ ਗੁਰੂ ਸਾਹਿਬਾਨ ਦੀ বারবার ਹੋਈ ਬੇਦਬੀ ਜਾਂ ਸਾਡੇ ਪੰਥ ਦੇ ਜਿਹੜੇ ਸ਼ਹੀਦ ਨੇ ਜਿਨ੍ਹਾਂ ਨੇ ਪੰਥ ਦੇ ਲਈ ਆਪਣੇ ਸਿਰ ਦਿੱਤੇ ਨੇ ਉਹਨਾਂ ਦਾ ਨਰਾਦਰ ਕਰਨ ਦੇ ਲਈ ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ ਜਿਵੇਂ ਕਿ ਹੁਣ ਕੰਗਣਾ ਨੌਤਨਾ ਦੀ ਜਿਹੜੀ ਹੀਰੋਇਨ ਹੈ ਜਿਨੇ ਪਹਿਲਾਂ ਵੀ ਆਪਣਾ ਜਿਹੜਾ ਸਿੱਖ ਵਿਰੋਧੀ ਚੇਲਾ ਉਹ ਦਿਖਾਇਆ ਪੰਜਾਬ ਵਿਰੋਧੀ ਚੇਲਾ ਵਿਖਾਇਆ ਬੜੇ ਤਰੀਕਿਆਂ ਦੇ ਨਾਲ ਹੁਣ ਉਹਨਾਂ ਦੇ ਵੱਲੋਂ ਦੀ ਪੂਰੀ ਟੀਮ ਵੱਲੋਂ ਇੱਕ ਫਿਲਮ ਐਮਰਜੈਂਸੀ ਦੇ ਨਾਮ ਇਹਟ ਬਣਾਈ ਗਈ ਆ ਜਿਹਦੇ ਵਿੱਚ ਸੰਤ ਕੈਨੇ ਜਰਨੈਲ ਸਿੰਘ ਖਾਲਸਾ ਪਿੰਡਾ ਵਾਲੇ ਬਾਪੁਰਖਾਂ ਦਾ ਰੋਲ ਕਿਰਦਾਰ ਬਹੁਤ ਨੈਗੇਟਿਵ ਦਿਖਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਇੱਕ ਅੱਤਵਾਦੀ ਬਣਾਉ ਤੇ ਬਹੁਤ ਖਤਰਨਾਕ ਵਿਖਾ ਕੇ ਤੇ ਲੋਕਾਂ ਦੇ ਮਨਾਂ ਵਿੱਚ ਇਹ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਕਿ ਸੰਤ ਬੜੇ ਗਲਤ ਸੀਗੇ ਸੰਤਾਂ ਦੇ ਵਰਤਾਰੇ ਜਿਹੜਾ ਵਰਤਿਆ ਜਦੋਂ ਸਤ ਜੂਨ 1984 ਦੇ ਵਿੱਚ ਸਸ਼ਕਨ ਸ਼ੀਰ ਦਰਬਾਰ ਸਾਹਿਬ ਜੀ ਅਕਾਲ ਤਖਤ ਸਾਹਿਬ ਤੇ ਹਮਲਾ ਆਇਆ ਤੇ ਉੱਥੋਂ ਅੱਤਵਾਦੀ ਕਿਣਨ ਵਾਸਤੇ ਉਹ ਹਮਲਾ ਇਤਰਾ ਗਾਂਦੀ ਵੱਲੋਂ ਕੀਤਾ ਗਿਆ ਇਹ ਦਿਖਾਉਣ ਦੀ ਨਵੀਂ ਪੀੜੀ ਦੇ ਮਨ 'ਚ ਪਾਉਣ ਦੀ ਕੋਸ਼ਿਸ਼ ਕੀਤੀ ਜਦ ਕੇ ਹਿੰਦੂ ਗੋਮਤ ਦੇ ਵੱਲੋਂ ਜਿਲੋਾ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਗਿਆ ਸੀਗਾ ਤੇ ਉਹ ਸਿਰਫ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਨਹੀਂ ਸੀ ਉਹ ਪੂਰੀ ਕੌਮ ਦੇ ਉੱਤੇ ਹਮਲਾ ਸੀ ਸਾਰੀ ਇਸੇ ਕੌਮ ਜਿਹੜੀ ਗੁਰੂ ਗ੍ਰੰਥ ਸਾਹਿਬ ਤੇ ਬਾਚਾ ਨੂੰ ਸਮਰਪਿਤ ਆ ਉਹਨਾਂ ਦੇ ਹਿਰਦਿਆਂ ਦੇ ਉੱਤੇ ਹਮਲਾ ਸੀ ਉਹਨਾਂ ਦੀਆਂ ਭਾਵਨਾਵਾਂ ਤੇ ਹਮਲਾ ਸੀ ਸੋ ਸੰਤ ਕੈਰੀ ਜਗਨ ਸਿੰਘ ਖਾਲਸਾ ਪੰਡਾਵਾ ਨੇ ਆਪਣੇ ਯੋਧੇ ਦੀ ਜ਼ਮੀਰ ਜੰਗ ਲੜਨੇ ਹੋਏ ਹਿੰਦੂ ਗੋਮਤ ਨੂੰ ਦੱਸਿਆ ਸੀ ਕਿ ਆਪਣੇ ਪਵਿੱਤਰ ਸਥਾਨਾਂ ਦੀ ਅਜਮਦ ਦੇ ਵਾਸਤੇ ਹਮੇਸ਼ਾ ਜਿਹੜੇ ਸਿੱਖ ਨੇ ਉਸੇ ਦੇ ਲਈ ਤਿਆਰ ਰਿਹਾ ਤਿਆਰ ਸੋ ਜਿਹੜੀ ਇਹ ਫਿਲਮ ਆ ਬਿਨਾਂ ਦੇਰੀ ਕੀਤੇ ਆ ਸਰਕਾਰ ਨੂੰ ਇਹ ਚਾਹੀਦਾ ਕਿ ਇਹਦੇ ਰੋਕ ਲਾਈ ਜਾਵੇ ਕਿਉਂਕਿ ਇਹ ਫਿਲਮ ਜਿਹੜੀ ਆ ਇਹਨੇ ਪੰਜਾਬ ਦੇ ਜਿਹੜੇ ਸ਼ਾਂਤ ਮਾਹੌਲ ਆ ਪੰਜਾਬ ਦਾ ਉਹਨੂੰ ਅੱਗ ਲਾਉਣੀ ਆ ਪੰਜਾਬ ਦੇ ਸ਼ਾਂਤ ਮਾਹੌਲ ਨੂੰ ਖਰਾਬ ਕਰਨਾ ਅਸੀਂ ਇੱਕ ਸੇਵਾਦਾਰ ਹੋਣ ਦੇ ਨਾਤੇ ਸਿੱਖ ਹੋਣ ਦੇ ਨਾਤੇ ਜਿੱਥੇ ਆਪਣੇ ਪੂਰੇ ਪੰਥ ਨੂੰ ਇਹ ਅਪੀਲ ਤੇ ਬੇਨਤੀ ਕਰਦੇ ਆ ਕਿ ਜਲਦੀ ਤੋਂ ਜਲਦੀ ਸਾਰੇ ਕੌਮ ਇਕਮੁੱਠ ਹੋ ਕਰਕੇ ਇਸ ਫਿਲਮ ਦਾ ਵਿਰੋਧ ਕਰੇ ਹਰ ਤਰੀਕੇ ਨਾਲ ਜਿੰਨੇ ਜੋ ਕਰ ਸਕਦੀ ਆ ਦੂਸਰੀ ਗੱਲ ਰਹੀ ਫਿਲਮ ਲੱਗਣ ਦੀ ਅਸੀਂ ਤਾਂ ਪਹਿਲਾਂ ਪ੍ਰੇਮ ਪਿਆਸ ਸਰਕਾਰ ਨਾਲ ਬੇਨਤੀ ਹੀ ਕਰਾਂਗੇ ਕਿ ਬਿਨਾਂ ਦੇਰੀ ਕੀਤਿਆਂ ਸਰਕਾਰ ਨੇ ਫਿਲਮਾਂ ਨੂੰ ਬੰਦ ਕਰੇ ਅਤੇ ਰੋਕ ਲਾਵੇ ਜੇਕਰ ਇਹ ਫਿਲਮ ਮਜ਼ਾਕ ਕਿਤੇ ਲੱਗਦੀ ਆ ਤੇ ਗੁਰੂ ਕਿਰਪਾ ਕਰੇ ਸਾਡੇ ਕੋਲੋਂ ਜਿਵੇਂ ਮਹਾਰਾਜ ਪਹਿਲਾਂ ਸੁਆਵਾਂ ਲੈਂਦੇ ਰਹੇ ਨੇ ਕਿ ਸਾਨੂੰ ਜਿਹੜਾ ਉਹ ਮਜਬੂਰਨ ਆਪ ਜਾ ਕੇ ਸੁਨਮੈਦ ਵਿੱਚੋਂ ਇਹ ਫਿਲਮ ਕਿਰੀਆ ਉਹ ਬੰਦ ਕਰਾਉਣੀ ਪਊਗੀ ਅਸੀਂ ਨਹੀਂ ਚਾਹੁੰਦੇ ਕਿ ਲਾਅਨ ਆਰਡਰ ਨਿਕਲੇ ਅਸੀਂ ਨਹੀਂ ਚਾਹੁੰਦੇ ਪੰਜਾਬ ਦੀ ਸ਼ਾਂਤੀ ਭੰਗ ਹੋਵੇ ਇਹ ਤਾਂ ਸਰਕਾਰਾਂ ਦਾ ਫਰਜ਼ ਬਣਦਾ ਪ੍ਰਸ਼ਾਸਨ ਦਾ ਫਰਜ਼ ਬਣਦਾ ਕਿ ਲਾ ਨਾ ਡਰੋ ਮੰਟੇ ਰੱਖਣੇ ਵਾਸਤੇ ਇਹ ਜਿਹੜੇ ਸ਼ਰਾਰਤਾਂ ਕੀਤੀਆਂ ਜਾ ਰਹੀਆਂ ਨੇ ਇਹਨਾਂ ਸ਼ਰਾਰਤਾਂ ਦਾ ਮੂੰਹ ਤੋਂ ਜਵਾਬ ਦਿੱਤਾ ਜਾਵੇ ਕਿ ਇਹਨਾਂ ਲੋਕਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਇਹ ਨਿਖਲ ਮਕਾਸ ਕਰਕੇ ਐਮਰਜੈਂਸੀ ਇੰਤੇ ਬਿਨਾਂ ਦੇੜੀ ਕੀਤੀਆਂ ਰੋਕ ਲਾ ਕੇ ਇਹਨੂੰ ਬੈਨ ਕੀਤਾ ਜਾਵੇ ਜੇਕਰ ਤਾਂ ਸਾਡੇ ਕਿਸੇ ਯੋਧੇ ਦੀ ਫਿਲਮ ਬਲਕੇ ਹੁੰਦੀ ਆ ਉਹਨਾਂ ਵਾਸਤੇ ਤਾਂ ਬਹੁਤ ਜਲਦੀ ਕੱਟ ਲੱਗਣੇ ਸ਼ੁਰੂ ਹੋ ਜਾਂਦੇ ਨੇ ਬੈਨ ਲੱਗਣੇ ਸ਼ੁਰੂ ਹੋ ਜਾਂਦੇ ਨੇ ਜਿਵੇਂ ਕਿ ਭਾਈ ਕਾਲੜਾ ਦੀ ਜੀਵਨ ਜੁਤ ਦੇ ਫਿਲਮ ਜਿਹੜੀ ਆ ਉਹ ਲੰਘੇ ਦਿਨ ਪਤਾ ਲੱਗਾ ਕਿ ਦਲਜੀਤ ਜਿਹੜਾ ਮੁੰਡਾ ਐਕਟਰ ਆ ਉਹਨਾਂ ਵੱਲੋਂ ਬਣਾਇ ਗਈ ਉਹ ਬੈਨ ਹੋ ਗਈ ਆ ਉਹ ਉਹ ਲੱਗ ਨਹੀਂ ਰਹੀ ਉਹਨੇ ਜੜ ਕੇ ਪਾਈ ਖਾਲਣਾ ਜਿਹੜੇ ਨੇ ਇੱਕੋ ਮਨੁੱਖਤਾ ਦੇ ਹੱਕਾਂ ਦੀ ਲਾਖੀ ਕਰਨ ਵਾਲੇ ਸਨ ਉਹ ਤਾਂ ਕਿਤੇ ਵੀ ਲੜ ਨਹੀਂ ਸੀ ਰਹੇ ਉਹਨਾਂ ਦਾ ਕੋਈ ਹਿਹਾੜ ਨਹੀਂ ਚੁੱਕਿਆ ਬਲਕਿ ਉਹਨਾਂ ਦਾ નિર્ਦੋਸ਼ ਗੱਲਾਂ ਜਿਹੜੀਆਂ ਗਈਆਂ ਸੀ ਉਹਨਾਂ ਦਾ ਪੱਖ ਜਿਹੜਾ ਰੱਖਿਆ ਸੰਗਲ ਸਾਹਮਣੇ ਪਰ ਉਹ ਫਿਲਮ ਜਿਹੜੀ ਉਹ ਬੈਨ ਹੋ ਜਾਂਦੀ ਆ ਤੇ ਜਿਹੜੀ ਸਾਡੇ ਸ਼ਹੀਦਾਂ ਨੂੰ ਅੱਤਵਾਦੀ ਦਸਾਉਂਦੀ ਆ ਸਾਡੇ ਸ਼ਹੀਦਾਂ ਦਾ 네ਗੇਟਿਵ ਕਿਰਦਾਰ ਦਸਾਉਂਦੀ ਆ ਉਹ ਫਿਲਮਾਂ ਲੱਗਣ ਵਾਸਤੇ ਸੈਂਸਰ ਜਿਹੜਾ ਪਰਮਿਸ਼ਨ ਦੇ ਦਿੰਦਾ ਵਾ ਸਰਕਾਰਾਂ ਪਰਮਿਸ਼ਨ ਦੇਤੀਆਂ ਜਿਹੜਾ ਕਿ ਬੜਾ ਮੰਦ ਭਾਗਾ ਫਿਰ ਅਸੀਂ ਬੇਨਤੀ ਕਰਦੇ ਅਸੀਂ ਜੇ ਕਾਲ ਤੱਕ ਸਾਹਿਬ ਦੇ ਜਾਇਦਾ ਸਾਹਿਬਾਨ ਨੂੰ ਸਭੀਆਂ ਸਿੱਖ ਸੰਸਥਾਵਾਂ ਨੂੰ ਬਿਨਾਂ ਦੇਰੀ ਕੀਤੇ ਆ ਜਿਹੜੀਆਂ ਸਾਡੀਆਂ ਵੱਡੀਆਂ ਸੰਸਥਾਵਾਂ ਨੇ ਉਹ ਸਰਕਾਰ ਨਾਲ ਰابطਾ ਕੰਮ ਕਰਕੇ ਤੇ ਫਿਰ ਉਹਨੂੰ ਬੈਨ ਕਰਾਉਣ ਤਾਂ ਕਿ ਜਿਹੜਾ ਪੰਜਾਬ ਦਾ ਮਾਹੌਲ ਆ ਉਹ ਸ਼ਾਂਤ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ